ਜੋ ਬੋਲੇ ਸੋ ਨਿਰਭੈ। ਸਤਿਗੁਰੂ ਦਾਸ ਮਹਾਰਾਜ ਕੀ ਜੈ। ਜੈ ਗੁਰਦੇਵ।
ਧੰਨ ਗੁਰਦੇਵ।
ਜੈ ਭੀਮ।
ਜੈ ਭਾਰਤ।
ਅੱਜ ਡੇਰਾ 108 ਸੰਤ ਬਾਬਾ ਮੇਲਾ ਰਾਮ ਜੀ ਤਪੋ ਸਥਾਨ ਦੇ ਉੱਤੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਜਸਵੀਰ ਸਿੰਘ ਗੜ੍ਹੀ, ਪ੍ਰਧਾਨ BSP, ਉਹ ਡੇਰਾ ਸਾਹਿਬ ਵਿਖੇ ਅੱਜ ਨਤਮਸਤਕ ਹੋਏ ਆ ਔਰ ਸਮਾਜ ਦੇ ਲਈ, ਸਮਾਜ ਨੂੰ ਬੇਨਤੀ ਕਰਨ ਆਏ ਆ। ਔਰ ਸ੍ਰੀ ਗੁਰੂ ਦਾਸ ਸਾਧੂ ਸੰਪਰਦਾਇ ਸੁਸਾਇਟੀ ਦੇ ਮੈਂ ਪ੍ਰਧਾਨ ਹੋਣ ਨਾਤੇ ਸਾਡੇ ਸੰਤ ਸਮਾਜ ਦੇ ਸੰਤ ਆਤਮਾ ਦਾਸ ਜੀ ਆਪਣੇ ਤੋਂ ਉਹ ਵੀ ਪਹੁੰਚੇ ਆ। ਮੈਂ ਸ੍ਰੀ ਗੁਰੂ ਦਾਸ ਸਾਧੂ ਸੰਪਰਦਾਇ ਸੁਸਾਇਟੀ ਵੱਲੋਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਡੇਰਾ ਵਿਖੇ ਪਹੁੰਚੇ ਆ, ਔਰ ਸਾਰੀਆਂ ਸੰਗਤਾਂ ਦਾ ਕੋਟ ਕੋਟ ਧੰਨਵਾਦ। ਔਰ ਸਮਾਜ ਨੂੰ ਅਸੀਂ ਬੇਨਤੀ ਕਰਦੇ ਹਾਂ, ਜਿੱਥੇ ਸਾਨੂੰ ਸਾਹਿਬ ਇੱਕ ਡਾਕਟਰ ਬਾਬਾ ਸਾਹਿਬ ਜੀ ਨੇ ਹੱਕ ਹਕੂਕ ਲੈ ਕੇ ਦਿੱਤੇ ਆ, ਸਾਹਿਬ ਬਾਬੂ ਕਾਂਸ਼ੀ ਰਾਮ ਜੀ ਨੇ ਸਾਨੂੰ ਮੁਰਦਿਆਂ ਦੇ ਵਿੱਚ ਜਾਨ ਪਾਤੀ, ਸਾਨੂੰ ਘਰਾਂ ਦੇ ਵਿੱਚੋਂ ਸੁੱਤੇ ਪਿਆਂ ਨੂੰ ਜਗਾ ਕੇ ਉਹਨਾਂ ਨੇ ਇਸ ਸਮਾਜ ਦਾ ਇੱਕ ਰਸਤਾ ਦਿਖਾਇਆ, ਜੋ ਪਹਿਲਾਂ DS4 ਹੁੰਦੀ, DS4 ਤੋਂ ਬਾਅਦ BSP ਦੇ ਵਿੱਚ ਇਹ ਕਨਵਰਟ ਕੀਤੀ। ਔਰ ਇਹ ਅੱਜ ਉਸ ਪਾਰਟੀ ਦੇ ਨੁਮਾਇੰਦੇ ਆ ਔਰ ਇਹ ਉਸ ਪਾਰਟੀ ਦੇ ਪ੍ਰਧਾਨ ਆ ਔਰ ਇਹ ਅੱਜ ਬੇਨਤੀ ਕਰਨ ਆਏ ਆ। ਅਸੀਂ ਵੀ ਮਤਲਬ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਜਿੰਨੇ ਵੀ ਸਾਡੇ MLA, MP, ਸਾਡੇ CM ਵੱਖ-ਵੱਖ ਪਾਰਟੀਆਂ ਦੇ ਹੋਏ ਆ, ਅਸੀਂ ਉਹਨਾਂ ਨੂੰ ਮੌਕਾ ਦਿੱਤਾ, ਪਰ ਸਾਡੇ ਸਮਾਜ ਦੀ ਜਿਹੜੀ ਆ ਵਾਗਡੋਰ ਕਿਸੇ ਨੇ ਨਹੀਂ ਫੜੀ। ਸਾਰੇ ਉਹ ਜੋ ਵੀ ਸੀਗਾ ਉਹ ਠੰਡੇ ਬਸਤੇ ਦੇ ਵਿੱਚ ਪਾਇਆ। ਅਸੀਂ ਵੀ ਮਤਲਬ ਕਹਿੰਦੇ ਆ ਕਿ ਆਪਾਂ ਭਗਵੰਤ ਮਾਨ ਉਹਨਾਂ ਨੂੰ ਵੀ ਮਤਲਬ ਦੇਖਿਆਗਾ ਵੀ ਚਲੋ ਇਹ ਚਿਹਰਾ ਲੈ ਕੇ ਆਉਣਗੇ, ਪਰ ਉਹਨਾਂ ਦਾ ਵੀ ਜਿਹੜਾ ਸਮਾਜ ਦੇ ਪ੍ਰਤੀ ਵਤੀਰਾ ਇੰਨਾ ਵਧੀਆ ਨਹੀਂ ਪਾਰਟੀ ਦਾ ਨਿਕਲਿਆ। ਪਰ ਅੱਜ ਸਾਡੇ ਜਸਵੀਰ ਸਿੰਘ ਜੀ ਆਏ ਆ, ਆਪਾਂ ਇਹਨਾਂ ਨੂੰ ਮੌਕਾ ਦਈਏ, ਮੌਕਾ ਦੇ ਕੇ ਜੋ ਸਮਾਜ ਦੇ ਮਸਲੇ ਆ ਉਹ ਹੱਲ ਕਰਾਉਣਗੇ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਇਹਨਾਂ ਦੇ ਨਾਲ ਖੜੀਏ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ।
ਸਤਿਗੁਰੂ ਮਹਾਰਾਜ ਕੀ ਜੈ।